ਸ਼ੇਰ ਸਿੰਘ ਜੀ ਮੰਡ ਸਾਹਿਬ ਜਨਰਲ ਸਕੱਤਰ ਜੋ ਬਣੇ, ਉਹਨਾਂ ਨੂੰ ਵਧਾਈ ਦਿੰਦੇ ਹਾਂ। ਪਹੁੰਚੇ ਆ ਸਰਦਾਰ ਪੂਰਨ ਸਿੰਘ ਜੀ ਮੈਂਬਰ ਸਾਹਿਬ, ਸਰਦਾਰ ਗੁਰਮੇਲ ਸਿੰਘ ਜੀ ਸੰਗਤਪੁਰਾ ਸਾਹਿਬ ਔਰ ਸਰਦਾਰ ਬਲਦੇਵ ਸਿੰਘ ਜੀ ਚੁੱਘਾ ਮੈਂਬਰ ਸਾਹਿਬ ਔਰ ਸਰਦਾਰ ਮੇਜਰ ਸਿੰਘ ਜੀ ਢਿੱਲੋਂ, ਬੀਬੀ ਕਿਰਨਵੀਰ ਕੌਰ।
ਸਰਦਾਰ ਸ਼ੇਰ ਸਿੰਘ ਜੀ ਮੰਡਵਾਲਾ ਸਾਹਿਬ ਔਰ ਸਾਰੇ ਹੀ ਨਾਲ ਆਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਔਰ ਸਮੁੱਚੀ ਇਸ ਹਲਕੇ ਦੀ ਸੰਗਤ ਔਰ ਜ਼ਿਲ੍ਹੇ ਚੋਂ ਆਈ ਸੰਗਤ, ਸਾਰਿਆਂ ਦਾ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਤੋਂ ਪਹਿਲਾਂ ਧਾਮੀ ਸਾਹਿਬ ਨੂੰ ਇੱਥੇ ਆਉਣ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹੇ ਦੀ ਟੀਮ ਔਰ ਇਸ ਹਲਕੇ ਦੇ ਸਾਰੇ ਸਰਕਲ ਪ੍ਰਧਾਨ ਸਾਹਿਬਾਨ ਵੱਲੋਂ ਔਰ ਸਮੁੱਚੀ ਟੀਮ ਦੀ ਤਰਫੋਂ ਜੀ ਆਇਆਂ ਕਹਿੰਦਾ ਔਰ ਉਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ, ਕਿਉਂਕਿ ਉਹ ਆਪਣੀ ਸ਼ਾਨਦਾਰ ਚੌਥੀ ਵਾਰ ਜਿਹੜੇ ਪ੍ਰਧਾਨ ਬਣ ਕੇ ਜਿੱਤ ਤੋਂ ਬਾਅਦ ਇੱਥੇ ਸਾਡੇ ਦਰਮਿਆਨ ਪਹਿਲੀ ਵਾਰ ਆਏ ਆ ਮੋਗਾ ਜ਼ਿਲ੍ਹੇ ਦੇ ਵਿੱਚ। ਉਹਨਾਂ ਨੂੰ ਇੱਥੇ ਆਉਣ ਤੇ ਜੀਓ ਆਇਆਂ, ਜੀਓ ਆਇਆਂ ਕਹਿੰਦੇ ਆ।
ਪਹਿਲਾਂ ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ ਦਾ, ਜਿਹਨਾਂ ਸਕੱਤਰ ਜਿਹੜੇ ਬਣੇ ਹੋਏ ਉਹਨਾਂ ਦਾ ਕੋਟਿ ਕੋਟਿ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬਹੁਤ ਰੁਝੇਵਿਆਂ ਭਰਿਆ, ਹੱਦੋਂ ਵੱਧ ਰੁਝੇਵਿਆਂ ਭਰਿਆ ਸਮਾਂ ਕੱਢ ਕੇ ਸੰਗਤ ਨੂੰ ਦਰਸ਼ਨ ਦਿੱਤੇ ਹੈ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ। ਤੁਹਾਨੂੰ ਲੱਖ ਲੱਖ ਵਧਾਈ ਹੈ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ। ਤੇ ਆਪਾਂ ਹੁਣ ਦੇਖੋ, ਦਾਸ ਨੂੰ ਤੁਸੀਂ ਤਿੰਨ ਵਾਰਾਂ ਆਪਾਂ ਇਲੈਕਸ਼ਨ ਲੜੀ, ਤਿੰਨ ਵਾਰਾਂ ਜਿੱਤਿਆ ਤੇ ਆਪਾਂ ਹੁਣ ਜਿਹੜੀ ਗਾਂਹ ਇਲੈਕਸ਼ਨ ਮੱਖਣੀ ਨੇ ਕਿਹਾ, ਦੇਖੋ ਅਕਾਲੀ ਦਲ ਦੀਆਂ ਜਿਹੜਾ ਜੜ੍ਹਾਂ ਹੈ, ਜਿਵੇਂ ਇੱਕ ਦਰਖਤ ਦਾ ਨਾ ਬੋਹੜ ਦਾ ਦਾਣਾ ਛੋਟਾ ਹੁੰਦਾ ਹੈ ਤੇ ਫੁੱਲ ਦਾ ਪ- ਪ- ਕਿੰਨਾ ਹੈਗਾ, ਸਾਡੀਆਂ ਜੜ੍ਹਾਂ ਬਹੁਤ ਡੂੰਘੀਆਂ ਜੜ੍ਹਾਂ ਹੈ। ਇੱਥੇ ਖੂਨ ਡੁੱਲ੍ਹਿਆ ਸ਼ਹੀਦਾਂ ਦਾ ਔਰ ਇਹਦੀ ਕੋਈ ਸ਼ੱਕ ਨਹੀਂ। ਇਹ ਆਪਾਂ ਦੋ ਜਿਹੜੀ ਅਗਲੀ ਇਲੈਕਸ਼ਨ ਆ ਰਹੀ ਹੈ, ਇੱਕ ਸੌ ਇੱਕ ਪਰਸੈਂਟ ਗੁਰੂ ਕਿਰਪਾ ਬਖਸ਼ਣ, ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਇਹ ਇਲੈਕਸ਼ਨ ਸੌ ਪਰਸੈਂਟ ਜਿੱਤਾਂਗੇ।
ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਸਰਦਾਰ ਰਜਿੰਦਰ ਸਿੰਘ ਧਾਮੀ ਅਤੇ ਉਹਨਾਂ ਦੇ ਸਾਥੀਆਂ ਨੂੰ ਇੱਥੇ ਬੁਲਾਇਆ ਬੁਲਾਇਆ ਉਹਨਾਂ ਨੂੰ ਮਾਣ ਸਤਿਕਾਰ ਦੇਣ ਵਾਸਤੇ। ਮੈਂ ਜਿੱਥੇ ਜ਼ਿਲ੍ਹਾ ਜਥੇਬੰਦੀ ਦਾ ਧੰਨਵਾਦ ਕਰਦਾ ਤੇ ਨਾਲ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ। ਮੈਂ ਵਿਸ਼ਵਾਸ ਦਿਵਾਉਣਾ ਕਿ ਸਾਨੂੰ ਵੈਸੇ ਮੂੰਹ ਤੇ ਵਡਿਆਈ ਨਹੀਂ ਕਰਨੀ ਚਾਹੀਦੀ, ਸਾਨੂੰ ਵਧੀਆ ਇਮਾਨਦਾਰ ਪ੍ਰਧਾਨ ਮਿਲਿਆ। ਅਸੀਂ ਇਹਨਾਂ ਦੀ ਅਗਵਾਈ ਦੇ ਵਿੱਚ ਤਗੜੇ ਹੋ ਕੇ ਜਿੰਨੇ ਵੀ ਇੱਥੇ ਮੇਰੇ ਸਾਥੀ ਬੈਠੇ ਆ, ਅਸੀਂ ਸਾਰੇ ਹੀ ਸਾਡੇ ਜੋ ਮੁੱਖ ਸੇਵਾਦਾਰ ਆ ਧਾਮੀ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਦਾ ਸਾਥ ਦੇ ਕੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨੂੰ ਜੋ ਇਹਦੇ ਖਿਲਾਫ ਨਿੱਕੀਆਂ ਮੋਟੀਆਂ ਗੱਲਾਂ ਉੱਠਦੀਆਂ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰਕੇ ਕੋਈ ਵੀ ਇਹੋ ਜਿਹੀ ਤੁਹਾਨੂੰ ਆਵਾਜ਼ ਸੁਣਨ ਨੂੰ ਨਹੀਂ ਮਿਲੂਗੀ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਖਿਲਾਫ ਹੋਵੇ।
ਤੇ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਜਿੰਦਰ ਸਿੰਘ ਜੀ ਮੱਖਣ ਬਰਾੜ, ਗੁਰਮੇਲ ਸਿੰਘ ਜੀ ਤਖਤੂਪੁਰਾ ਸਾਹਿਬ, ਤੇ ਮੈਂ ਸਮਝਦਾ ਵੀ ਜੋ ਇਹ ਪ੍ਰੋਗਰਾਮ ਸਰਦਾਰ ਬਜਿੰਦਰ ਸਿੰਘ ਜੀ ਮੱਖਣ ਬਰਾੜ ਨੇ ਪ੍ਰਧਾਨ ਸਾਹਿਬ ਹੋਣਾ ਨਾਲ ਸਾਨੂੰ ਉਲੀਕ ਕੇ ਦਿੱਤਾ ਹੈ, ਤੇ ਅਸੀਂ ਪ੍ਰਧਾਨ ਸਾਹਿਬ ਜੀ ਦਾ ਤੇ ਜਿੰਨੇ ਵੀ ਐਸਪੀਜੀਸੀ ਮੈਂਬਰ ਸਾਹਿਬ ਨੇ ਜਾਂ ਜਿੰਨੇ ਵੀ ਇਸ ਹਲਕੇ ਦੇ ਵਰਕਰ ਸਾਹਿਬਾਨ ਨੇ, ਪੰਚ ਸਰਪੰਚ, ਮੈਂ ਉਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ ਤੇ ਜਿੰਨੇ ਸਾਡੇ ਹਲਕੇ ਦੇ ਸਰਕਲ ਪ੍ਰਧਾਨ ਨੇ, ਜਿਨ੍ਹਾਂ ਨੇ ਬਹੁਤ ਸੱਤ ਅੱਠ ਦਿਨ ਤੋਂ ਸਖਤ ਮਿਹਨਤ ਕਰਕੇ ਇਸ ਸਮਾਗਮ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ ਹੈ, ਤੇ ਮੈਂ ਜਿੱਥੇ ਪ੍ਰਧਾਨ ਸਾਹਿਬ ਨੂੰ ਜੀਓ ਆਇਆਂ ਕਹਿੰਦਾ ਸਾਰਿਆਂ ਨੂੰ ਨਾਲ ਲੈ ਕੇ, ਉੱਥੇ ਸਾਰੀ ਸੰਗਤ ਦਾ, ਹਲਕਾ ਨਿਹਾਲ ਸਿੰਘ ਵਾਲੇ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਉਚੇਚੇ ਤੌਰ ਤੇ ਪਹੁੰਚੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਦੇ ਨਾਲ ਸਰਦਾਰ ਸ਼ੇਰ ਸਿੰਘ ਜੀ ਮਾਨ ਸਾਹਿਬ, ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਫੱਗਣ ਸਿੰਘ ਜੀ ਭਗਤਾ, ਮੈਂਬਰ ਸ਼੍ਰੋਮਣੀ ਕਮੇਟੀ, ਬਾਬਾ ਟੇਕ ਸਿੰਘ ਜੀ ਧਨੌਲਾ, ਮੈਂਬਰ ਸ਼੍ਰੋਮਣੀ ਕਮੇਟੀ, ਬੀਬੀ ਨਰਿੰਦਰ ਕੌਰ ਜੀ ਰਣੀਆ ਸਾਹਿਬ, ਸਰਦਾਰ।
ਕੌਮ ਅੱਜ ਪੀੜਾ ਮਹਿਸੂਸ ਕਰੇ। ਉਹ ਪੀੜਾ ਕਿਹੜੀ ਆ? ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਸਿਧਾਂਤ ਬਖਸ਼ਿਸ਼ ਕੀਤਾ ਸੀ, ਉਹਨੂੰ ਅੱਜ ਮੁੜ ਮਲੀਆ ਮੇਟ ਕਰਨ ਲਈ ਬੜੀਆਂ ਦੌੜਾਂ ਲੱਗੀਆਂ। ਕੁਛ ਤਾਂ ਧਰਮ ਇਦਾਂ ਦੇ ਵੀ ਆ ਜਿੱਥੇ ਚੜ੍ਹਨ ਦੀ ਜਾਣ ਦੀ ਮਰਿਆਦਾ ਆ, ਉੱਥੇ ਬੀਬੀ ਨਹੀਂ ਜਾ ਸਕਦੀ, ਉੱਥੇ ਦੂਏ ਸੈਕਟ ਵਾਲਾ ਉਹ ਲਿਬਾਸ ਪਾ ਕੇ ਜਾਵੇ। ਪਰ ਗੁਰੂ ਸਾਹਿਬ ਨੇ ਤਾਂ ਬਖਸ਼ਿਸ਼ ਕੀਤੀ ਵੀ ਸਿੰਪਲ ਲਿਬਾਸ ਪਾ ਕੇ ਆ ਜਾ, ਮੇਰੇ ਦਰ ਤੇ ਤੂੰ ਪ੍ਰਵਾਨ ਆ। ਸੋ ਸਤਿਗੁਰੂ ਜੀ ਕਿਰਪਾ ਕਰਨ ਸਮੁੱਚੀ ਜਥੇਬੰਦੀ ਦਾ ਸਾਰੀ ਦਾ, ਔਰ ਉਚੇਚੇ ਤੌਰ ਦੇ ਉੱਤੇ ਬਰਾੜ ਸਾਹਿਬ ਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਤੁਹਾਡੇ ਸਾਰਿਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸਮਾਂ ਬਖਸ਼ਿਸ਼ ਕੀਤਾ। ਆਓ ਇੱਕ ਨਿਰਣਾ ਕਰੀਏ। ਦੇਖੋ, ਗੁਰੂ ਸਾਹਿਬ ਦੀ ਸ਼ਰਨ ਆ, ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਸਤਿਕਾਰ ਆ, ਪਰ ਜਿੰਦਾਬਾਦ ਨਹੀਂ, ਕਿਉਂਕਿ ਗੁਰੂ ਦੀ ਸ਼ਰਨ ਦੇ ਵਿੱਚ ਬੈਠੇ। ਇੱਥੇ ਸਿਰਫ ਪੰਥ ਕੀ ਜੀਤ ਤੇ ਖਾਲਸੇ ਦੀ ਜੀਤ।